ਹੋ ਗਏ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਦੋ ਸੂਏ ਸਵਾਏ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ ਵੀਰੇ, ਜੈ ਸਿੰਘ ਆ ਜੀ, ਪਿੰਡ ਮੈਹਰੋ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9814299923, 9814299923 ਵੀਰੇ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਗ
ਕਿੱਧਰੋਂ ਸ਼ੁਰੂ ਕਰਕੇ ਜੀ?
ਵੀਰੇ, ਜਿੱਧਰੋਂ ਮਰਜ਼ੀ ਕਰ ਲਾ।
ਚਲੋ ਸੂਏ ਸਵਾਏ ਤੋਂ ਸ਼ੁਰੂ ਕਰਦੇ।
ਸੂਏ ਸੂਆ ਵੀਰੇ ਦੂਜਾ ਸੂਆ, ਪਿਓਰ ਸੂਈ ਆ, ਕੰਨੀਆਂ ਵਾਲੇ ਦੰਦ ਹਜੇ ਖੜੇ ਆ।
ਸੂਆ ਕਿੰਨਵਾਂ ਸੂਈ ਹੈ ਝੋਟੀ ਜੀ? ਠੀਕ ਹੈ ਜੀ।
ਹਾਂ, ਪੁੱਗੀ ਨਹੀਂ ਹਜੇ ਦੰਦਾਂ 'ਚ ਪੂਰੀ।
ਠੀਕ ਹੈ, ਕਦੋਂ ਸੂਈ ਹੈ ਜੀ?
ਚਵਾਈ ਚੂਈ ਬਹੁਤ ਚੰਗੀ ਆ ਵੀਰੇ, ਸਵੇਰੇ ਤੜਕੇ 8 ਵਜੇ ਸੂਈ ਵੀ ਆ।
ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਕੱਟੀ ਆ ਵੀਰੇ, ਫੁੱਲ ਚੰਗੀ ਕੱਟੀ।
ਕੱਟੀ ਬਹੁਤ ਚੰਗੀ ਦਿੱਤੀ ਹੈ ਜੀ।
ਹਾਂ, ਕੱਟੀ ਫੁੱਲ ਹੀ ਚੰਗੀ ਆ ਵੀਰੇ।
ਲਓ ਜੀ, ਕੱਟੀ ਚੈੱਕ ਕਰ ਸਕਦੇ ਹੋ, ਪਿੰਕ ਨੋਜ਼ ਵਾਲੀ ਹੈ ਜੀ ਕਰਮ ਵਾਲੀ। ਤੇ ਜੇਰ ਕੰਪਲੀਟ ਪੈ ਗਈ ਵੀਰੇ?
ਜੇਰ ਵੀਰੇ ਕੰਪਲੀਟ ਪੈ ਗਈ।
ਠੀਕ ਆ। ਕਿੰਨਾ
ਆਪਾਂ ਹੁਣੇ ਲੈ ਕੇ ਆਏ ਵੀਰੇ, ਕਰਮ ਵਾਲੀ ਧਾਰਾ ਮਾਰ ਕੇ, ਮਾਲਕਾਂ ਨੇ 3-4 ਕਿਲੋ ਕੱਢਿਆ ਹੋਇਆ ਸੀਗਾ ਦੁੱਧ, ਆਪਾਂ ਵੀ ਕਿਲੋ 1.5 ਕਿਲੋ ਹੁਣ ਕੱਢਿਆ ਹੋਇਆ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਚਵਾਈ ਚੂਈ ਬਹੁਤ ਚੰਗੀ ਹੈ ਵੀਰੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ
ਦੱਸਣ ਮੁਤਾਬਕ ਵੀਰੇ ਹੈਗਾ ਹੀ ਪਿਓਰ, ਇਹ ਦੂਜਾ ਹੀ ਆ ਭਰਾ ਯਾਰ।
ਹੈ ਹੀ ਪਿਓਰ ਹੀ ਦੂਜਾ। ਠੀਕ ਹੈ ਜੀ, ਪਿਓਰ ਦੂਜਾ ਸੂਆ ਜੀ, ਕਿਉਂਕਿ ਕੰਨੀ ਵਾਲੇ ਦੰਦ ਵੀਰੇ ਹਜੇ ਖੜੇ ਆ।
ਹਾਂ, ਮੂੰਹ ਆ ਕੇ ਪੱਟ ਕੇ ਅਗਲਾ ਵੇਖ ਸਕਦਾ ਬਾਈ, ਇਹ ਨਹੀਂ ਗੱਲ ਕੋਈ।
ਠੀਕ ਹੈ ਜੀ। ਬੱਚਾ ਇਹਦੇ ਮਗਰ ਕੱਟੀ ਆ ਜਾਂਦੀ, ਲੈ ਚੱਲੀ ਵੀਰੇ, ਚੰਗੀ ਆ, ਆਪ ਵੀ ਨੀਲੀ ਰਾਵੀ ਚ ਪੈਂਦੀ ਤੇ ਮਗਰ ਬੱਚਾ ਵੀ ਵੀਰੇ ਨੀਲੀ ਰਾਵੀ ਚ ਪੈਂਦਾ ਜੀ। ਬਾਈ ਦੱਸਦਾ।
ਬਾਈ ਨਵਾਈ ਨੂੰ ਹੋਈ ਆ, ਪਤਾ ਨਹੀਂ ਕਾਈ ਕਰਕੇ ਆ, ਕਾਜੀ ਸੂਈ ਸੀਗੀ, ਹੁਣੇ ਲਾਂਘ ਕੇ ਹਟੇ ਆ ਵੀਰੇ।
ਠੀਕ ਆ, ਸਫਰ ਤੋਂ ਆਈ, ਇਹ ਤਾਂ ਗੱਲ ਹੈਗੀ ਹੈ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਕੱਟੀ ਚੰਗੀ ਚੁੰਗੀ ਬਹੁਤ ਆ ਬਾਈ।
ਠੀਕ ਆ,
ਮੰਨ ਲਾ ਅੱਜ ਸੂਈ ਕਰਕੇ ਤੈਅ ਤੂੰ ਮਾੜੀ ਮੋਟੀ ਮਾਰੀ ਵੀ ਆ, ਉਹ ਕੱਦ ਕਾਠ ਸਾਰਾ ਕੁਝ।
ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦਾ। ਸੋਹਣਾ ਸਾਈਜ਼ ਹੈ ਥਣਾਂ ਦਾ, ਕੱਲਾ ਕੱਲਾ ਨਿਖੜਵਾ ਮੋਟਾ ਥਣ ਆ ਜੀ। ਬਾਕੀ ਥੋੜੀਆਂ ਜਿਹੀਆਂ ਭਲਾਂ ਪਾਈ ਫਿਰਦੀ ਕਰਮ ਵਾਲੀ, ਪਾਈ ਜਾਂਦਾ ਵੀਰੇ ਪਹਿਲੇ ਦੂਜੇ ਸੂਏ ਪਸ਼ੂ ਚੰਗੀ ਆ। ਫਾਇਦੇ ਦੋ ਹੋਣੇ ਆ ਕਿ ਤੁਹਾਨੂੰ ਮਗਰ ਬੱਚਾ ਵੀ ਵੀਰੇ ਟੌਪ ਦਾ ਮਿਲ ਜਾਣਾਗਾ।
ਬੱਚੇ ਦੇ ਵੀਰੇ ਕੱਟ ਕੁੱਟ ਜਿਹਾ ਹੈਗਾ, ਨੋਜ ਪਿੰਕ ਨੋਜ ਆ।
ਚੰਗੇ ਸੀਮਨ ਦਾ ਲੱਗਦਾ ਵੀਰੇ ਹਨਾ।
ਹਾਂ, ਸੀਮਨ ਚੰਗਾ ਹੀ ਆ ਬਾਈ।
ਠੀਕ ਹੈ ਜੀ। ਤੇ ਜਾਇਜ਼ ਡਿਮਾਂਡ ਵੀਰੇ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ ਦੀ।
ਵੀਰੇ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਆਪਾਂ ਝੋਟੀ ਵੀਰੇ ਇਹ 1.5 ਦੀ ਦੇ ਦਿਆਂਗੇ।
ਹਾਂਜੀ, 1,05,000 ਦੀ ਜੀ, ਹੋ ਜੂ ਮਾੜਾ ਮੋਟਾ ਜੀ।
ਹਾਂ, 1.5 ਦੀ ਕਰ ਦਿਆਂਗੇ ਵੀਰੇ, ਕਰ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ, 1 ਲੱਖ ਤੇ ਬਾਈ ਕਹਿੰਦਾ 5000 ਦੀ ਆਪਾਂ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹੜਾ 2 ਨੰਬਰ ਜਰਸੀ ਹੈ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਠੰਡੀ ਸੀਸ ਲੱਗ ਫੁੱਲ ਆ ਬੱਚੀ, ਐ ਨੀ ਗੱਲ, ਥਣ ਥੁਣ ਬੜਾ ਚੰਗਾ।
ਠੀਕ ਹੈ ਜੀ।
ਇਹਦਾ ਸੂਆ ਵੀਰੇ ਪਹਿਲਾ, ਦੋ ਦੇ ਦੰਦ ਹਜੇ ਕੱਢਦੀ ਆ, ਸਮਝ ਲੈ ਖੀਰੀ ਸਮਝ ਲੈ, ਸਟਾਰਟ ਹੋਇਆ ਵੀਰੇ।
ਠੀਕ, ਸਟਾਰਟ ਹੋਇਆ ਅੱਜ। ਠੀਕ ਹੈ ਜੀ। ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀਰੇ ਅੱਜ ਚੌਥਾ ਦਿਨ ਆ, 11 ਕਿਲੋ ਦੁੱਧ ਹੈ ਥੱਲੇ, ਬੱਚਾ ਮਗਰ ਉਹ।
ਠੀਕ ਹੈ। ਬੱਚਾ ਜੀ ਇਹਦਾ?
ਠੀਕ ਹੈ, ਬੱਚਾ ਮਗਰ ਵੱਛਾ ਜੀ, 11 ਕਿਲੋ ਦੁੱਧ ਬੌਲੀ ਮੈਕਸ ਜਾਊਗਾ।
ਠੰਡੀ ਸੀਸ ਲੱਗ ਪੂਰੀ ਜ਼ਿਆਦਾ ਚੰਗੀ ਆ ਵੀਰੇ।
ਠੀਕ ਹੈ, ਜੋਖ ਕੇ ਲੈ ਜੇ ਆਪਦਾ ਕੋਈ ਵੀਰ 11 ਕਿਲੋ।
ਵੀਰੇ ਜਿਵੇਂ ਮਰਜੀ ਚੋਈ ਜਾਵੇ ਯਾਰ ਬਾਈ, ਜੋਖ ਕੇ ਲਈ ਜਾਵੇ, ਕੰਡਾ ਲੀਟਰ ਕੁਛ ਲਾਈ ਜਾਵੇ ਬਾਈ।
ਠੀਕ ਹੈ, ਕੋਹ ਮਰਜ਼ੀ ਲਈ ਜਾਵੇ, ਇਹ ਵੀ ਗੱਲ ਸਹੀ ਹੈ ਜੀ।
ਹਾਂ,
ਛੋਟੀ ਛੋਟੀ ਸਿੰਗੀ ਜੀ ਹੈ।
ਦੁੱਧ ਤਾਂ ਵਧਣਾ ਵੱਛੀ ਨੇ ਹਜੇ ਬਾਈ। ਠੰਡੀ ਸੀਸ ਲੱਗ ਇੰਨੀ, ਚਾਹੇ ਰੱਸੀ ਪਾ ਕੇ ਚਲੋ ਚਾਹੇ ਬਗੈਰ ਰੱਸੀ ਚਲੋ।
ਅੱਛਾ, ਉਵੇਂ ਬਹਿ ਜਾ ਭਲਾ।
ਹਾਂ, ਜਿਵੇਂ ਅਗਲਾ ਕਹੂ ਉਵੇਂ ਚੋਵੇ ਬਾਈ।
ਠੀਕ ਆ, ਥਣਾਂ ਦੀ ਫੁੱਲ ਗਾਰੰਟੀ ਹੈ ਜੀ।
ਹਾਂ, ਫੁੱਲ ਫੁੱਲ ਵੀਰੇ ਫੁੱਲ।
ਠੀਕ ਆ, ਸੂਆ।
ਭਾਵੇਂ ਕੋਈ ਆਨਲਾਈਨ ਮੰਗਾ ਲੇ ਜੀ, ਥਾਣਾ ਦੀ ਤਾਂ ਵੀ ਗਾਰੰਟੀ ਆ ਵੀਰੇ।
ਠੀਕ ਹੈ ਜੀ, ਸੂਆ ਬਾਈ ਦੱਸਦਾ ਪਹਿਲਾ ਜੀ, ਹਜੇ ਦੋਂਦੀ ਪ੍ਰੋਪਰ ਹੋਈ ਨਹੀਂ।
ਹਾਂ, ਦੋਂਦੀ ਤੋਂ ਜੇ ਦੰਦ ਵੱਧ ਹੋਣ ਵੀਰੇ ਤਾਂ ਵੀ ਆਪਾਂ ਦੀ ਗਾਰੰਟੀ ਅਗਲੇ ਨਾਲ।
ਠੀਕ ਹੈ ਜੀ, ਹੋਈ ਨਹੀਂ ਕਿ ਬਾਈ ਕਹਿੰਦਾ ਪੈਂਦੀ ਤਾਂ ਖੀਰੀਆਂ 'ਚ ਹੀ ਆ, ਪਰ ਤੁਸੀਂ ਦੋਂਦੀ ਮੰਨ ਕੇ ਆ ਜਾਓ। 11 ਲੀਟਰ ਬੌਲੀ ਮੰਨ ਲਓ, ਦੁੱਧ ਮੰਨ ਲਓ, ਨੈਟ ਤਿਆਰ ਆ ਜੀ। ਬੱਚਾ ਮਗਰ ਇਹਦੇ ਵੱਛਾ ਆ ਜਾਂਦਾ, ਜੇਰ ਦੀ ਕੰਪਲੀਟ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਸ਼ੰਕ ਭੂਰਾ ਵੀ ਨਹੀਂ।
ਠੰਡੀ ਠੰਡੀ ਬਥੇਰੀ ਆ ਵੀਰੇ ਵੱਛੀ, ਥਣ ਬਹੁਤ ਚੰਗਾ ਲੱਗਾ ਬਾਈ ਵੱਛੀ ਨੂੰ, ਪਲੂਨ ਦੇ ਹਿਸਾਬ ਨਾਲ ਬੜਾ ਚੰਗਾ ਬਾਈ।
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਠੀਕ ਹੈ ਵੀਰੇ।
ਬਾਈ ਬਰੀਕੀਆਂ ਬਰੂਕੀਆਂ ਬਾਹਲੀ ਚੰਗੀ ਹੈ, ਗਾਂ ਨੂੰ ਬੱਚਾ ਬਣਨ ਵਾਲਾ ਬਹੁਤ ਚੰਗਾ ਬਾਈ।
ਇਹ ਤਾਂ ਗੱਲ ਹੈਗੀ ਹੈ ਜੀ, ਚੰਗੀ ਆ ਵੈੜ, ਫੁੱਲ ਚਮਕ ਦਮਕ ਵਾਲੀ ਆ।
ਹਾਂ
ਇਹਦਾ ਛੋਟਾ ਜਿਹਾ ਭਾਅ ਵੀਰੇ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਵੀਰੇ, ਦਾ ਮੁੱਲ ਤਾਂ ਜਿੰਨਾ ਮਰਜ਼ੀ ਕਰਾਵਾ ਦੇਵਾਂਗੇ 45,000 ਦੀ ਵੱਛੀ ਵੀਰੇ।
ਇਹ 45,000 ਦੀ ਹੋ ਜੂ ਮਾੜਾ ਮੋਟਾ ਜੀ।
ਹਾਂ ਬਾ ਵੀਰੇ ਮੁੱਲ ਕੀਤਾ ਨੀਗਾ ਉਹ ਜਿਹਾ।
ਠੀਕ ਆ, ਚੰਗੀ ਹੈ।
ਹਾਂ, ਚੰਗੀ ਬਹੁਤ ਆ, ਪਰ ਬਾਈ ਸੋਨੇ ਦਾ ਮੁੱਲ ਚੰਗਾ ਹੁੰਦਾ ਵੀਰੇ, ਵੀ ਹੈ ਤਾਂ ਬੜੀ ਵੱਡੀ ਵੀ ਨਹੀਂ, ਬਾਹਲੀ ਛੋਟੀ ਵੀ ਨਹੀਂ, ਦਰਮਿਆਨੀ ਜੀ ਆ, ਪਰ ਚੰਗੀ ਬਥੇਰੀ ਆ ਬਾਈ।
ਠੀਕ ਆ, ਠੀਕ ਆ ਵੀਰੇ। ਤੇ ਜਿਹੜਾ ਨਾਗ ਆ ਗਿਆ 3 ਨੰਬਰ ਵੀਰੇ, ਡੱਬੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਵੀਰੇ ਤੀਜਾ ਦੱਸਿਆ ਮਾਲਕਾਂ ਨੇ, ਇਹਦਾ ਕੋਈ ਮੰਨ ਲਵੇ ਸੂਆ, ਠੰਡੀ ਸੀਸ ਲੱਗ ਫੁੱਲ ਆ।
ਠੀਕ ਆ,
ਇਹ ਆਪਣੇ ਕੋਲ ਵੀਰੇ ਕੱਲ ਆਈ ਆ, ਮਾਲਕਾਂ ਨੇ ਦੁੱਧ ਦੇ ਥੱਲੇ 14-15 ਕਿਲੋ ਦੱਸਿਆ, ਆਪਾਂ ਅਗਲੇ ਨੂੰ ਭਾਵੇਂ 10 ਹੀ ਮੰਨ ਕੇ ਲੈ ਲਵੇ ਯਾਰ।
ਠੀਕ ਆ ਜੀ। ਅੱਛਾ ਜੀ, ਅੱਛਾ, ਚੈੱਕ ਪਾਸ ਆ।
4 ਮਹੀਨੇ ਦੀ ਗੱਭਣ ਹੈ ਸਹੀ। ਹਾਂ, ਜਿੱਥੇ ਮਰਜ਼ੀ ਅਗਲਾ ਮੰਗਾ ਕੇ ਚੈੱਕ ਕਰਾ ਸਕਦਾ, ਜੇ ਚਾਰਾਂ ਤੋਂ ਡਾਕਟਰ ਘੱਟ ਕਹੇ ਉਹ ਆਪਾਂ ਜ਼ਿੰਮੇਦਾਰ ਆ ਬਾਈ, ਉਵੇਂ ਹੀ ਗਾਂ ਮੜਾਵਾਂਗੇ ਉਸੇ ਵੇਲੇ।
ਇਹ 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ
ਹਾਂ, 4 ਮਹੀਨੇ ਦੀ ਗੱਭਣ ਆ, 10 ਕਿਲੋ ਹੀ ਮੰਨ ਲਓ ਕਰਕੇ ਰੱਬੀ ਜਾਂਦੀ ਬਈ, ਕੱਲ ਦੀ ਆਈ ਆ ਜਦੋਂ ਦੀ।
ਉੱਪਰਾ ਕਰਦੀ ਹੈ,
ਹਾਂ, ਐਵੇਂ ਇੱਥੇ ਅਗਲਾ ਅਜੇ ਘੱਟ ਕੱਢੇ ਦੁੱਧ ਭੂਰਾ ਫਾਇਦਾ ਨਹੀਂ। ਚਵਾਈ ਬਾਈ ਬਹੁਤ ਜ਼ਿਆਦਾ ਚੰਗੀ ਆ।
ਬਹੁਤ ਜ਼ਿਆਦਾ ਚੰਗੀ।
ਦੁੱਧ ਮਾਲਕਾਂ ਨੇ 14-15 ਕਿਲੋ ਕਿਹਾ ਵੀਰੇ ਆਪਾਂ ਨੂੰ, ਪਰ ਆਪਣੇ ਘਰੇ ਰੰਭੀ ਜਾਂਦੀ ਜਦੋਂ ਦੀ ਆਈ ਆ।
ਠੀਕ ਆ, ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਓ, ਕਿਉਂਕਿ ਬਾਈ ਦੀ ਖਰੀਦੀ ਆ।
ਦਿਨ ਵੀ ਬਾਈ ਚੰਗਿਆਂ ਚ ਆਉਣੀ ਆ ਸੁੱਖ ਨਾਲ, ਹੈ ਫੁੱਲ ਚੰਗੇ ਦਿਨਾਂ ਚ ਵੀਰੇ ਯਾਰ।
ਚੰਗੇ ਦੁੱਧ ਹੋਣੀ ਬਹੁਤ ਆ ਬਾਈ ਥੱਲੇ 14।
ਹੁਣ ਵੀ ਮੈਂ ਕਹਿੰਦਾ ਮਾਲਕ ਨੇ ਵੀਰੇ ਆਪਾਂ ਨੂੰ 15 ਕਿਲੋ, ਬੰਦਾ ਕਹਿੰਦਾ ਆਪਾਂ ਆਪਣੇ ਘਰੇ 15 ਡੰਗ ਝੋਲਾ।
ਅੱਛਾ, ਠੀਕ ਆ, ਆਪਾਂ 10 ਹੀ ਕਹਿ ਕੇ ਦੇਣੀ ਆ,
ਹਾਂ, ਆਪਾਂ 10 ਵੀਰੇ ਐ ਕਹਿਣਾ ਭੋਰਾ ਘੱਟ ਵੱਧ ਕੱਢਤਾ ਫੇਰ ਫਾਇਦਾ ਕੋਈ ਨਹੀਂ।
ਇਹ ਤਾਂ ਗੱਲ ਹੈਗੀ ਆ।
ਕੱਢੂਗੀ ਵੀਰੇ ਵੱਧ ਹੁਣ ਵੀ ਦੁੱਧ ਇਹ ਐ 15 ਚ ਹੁਣ 5 ਤਾਂ ਨਹੀਂ ਉੱਡ ਚੱਲਾ ਕਿਤੇ।
ਠੀਕ ਆ, 5 ਤਾਂ ਨਹੀਂ ਉੱਡੇ, ਚਲੋ ਕਿਲੋ ਖੰਡ ਇੱਧਰ ਉੱਧਰ ਕਰ ਜੂਗੀ, ਉਹ ਤਾਂ ਸਫਰ ਸੁਫਰ ਤੇ ਕਈ ਵਾਰ।
ਹਾਂ ਹਾਂ, ਪਰ ਵੀਰੇ ਕੋਈ ਐ ਮੰਗਾ ਲੇ ਉਹਦਾ ਫਾਇਦਾ ਕੋਈ ਨਹੀਂ। ਅਗਲਾ ਕਹਿੰਦਾ 15 ਕਹਿੰਦੇ ਸੀ ਹਨਾ, ਇਹ ਦਿਲ ਇੱਥੇ ਨਹੀਂ ਲਾਇਆ, ਕੱਲ ਦੀ ਆਈ ਵੀ ਆ ਭਾਜੀ।
ਠੀਕ ਆ, ਠੀਕ ਆ,
ਠੰਡੀ ਠੁੰਡੀ ਵੀਰੇ ਫੁੱਲ ਆ, ਤੇ ਬਾਈ ਬਾਹਲੀ ਚੰਗੀ ਆ ਬਾਈ, ਧਾਰਾ ਮਾਰ ਕੇ ਵਿਖਾ ਇੱਕ ਇੱਕ ਲੈ।
ਠੀਕ ਆ, ਠੀਕ। ਲਓ ਜੀ, ਲਓ, ਮਾਰ ਦੋ ਵੀਰੇ ਤਾਰਾ। ਠੀਕ ਆ ਵੀਰੇ, ਓਕੇ ਵੀਰੇ, ਡਨ ਆ ਜੀ।
4 ਮਹੀਨਿਆਂ ਦੀ ਆਪਦੀ ਕਨਫਰਮ ਚੈੱਕ ਪਾਸ ਕਰਾ ਕੇ ਲੈ।
ਮੈਂ ਕਹਿੰਦਾ ਵੀਰੇ ਇਹ ਨਹੀਂ ਵੀ ਕੋਈ ਘੱਟ ਵੱਧ ਹੋਊਗੀ, ਘੱਟ ਵੱਧ ਹੋਵੇ ਆਪਾਂ ਜ਼ਿੰਮੇਦਾਰ ਆ ਬਾਈ।
ਠੀਕ ਆ, ਠੀਕ ਆ।
ਹੋਰ
ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਇਹਦੇ, ਯੈਸ ਨੋ?
ਵੀਰੇ ਯਾਰ ਡਿਮਾਂਡ ਤਾਂ ਇਹਦੀ ਜਿੰਨੀ ਮਰਜ਼ੀ ਕਰ ਲਈਏ, ਕਰਕੇ ਗਾਂ ਫੁੱਲ ਚੰਗੀ ਆ, ਕਿ ਇਹਦੀ ਗੌਰ ਨਹੀਂ ਕੀਤੀ ਵੀ। ਬਾਕੀ ਥੋੜੇ ਦੁੱਧ ਨੂੰ ਵੀ ਖਾਰ ਮੰਨਦਾ, ਦੁੱਧ ਵਾਲਾ ਪਸ਼ੂ, ਮੁੱਲ ਤਾਂ ਇਹਦਾ ਜਿੰਨਾ ਮਰਜ਼ੀ ਕਰ ਲਈਏ ਵੀਰੇ, 48,000 ਦੀ ਬੈਠ ਦਵਾਂਗੇ, ਬਸ ਕਰ ਦਿਆਂਗੇ ਵੀਰੇ।
ਹਾਂ, ਦੁੱਧ ਵਾਲਾ ਪਸ਼ੂ ਮੰਨਦਾ ਹੀ ਹੁੰਦਾ। ਹੋ ਜੂ ਮਾੜਾ ਮੋਟਾ ਜੀ? ਠੀਕ ਆ, 48,000 ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ।
ਹਾਂ,
ਜਾਇਜ਼ ਡਿਮਾਂਡ ਕੀਤੀ।
ਪਰ ਇੱਕ ਗੱਲ ਆ ਵੀਰੇ, ਜਿਹੜਾ ਇਹ ਘਰੇ ਉੱਠ ਗਈ ਅਗਲਾ ਕੱਢਦਾ ਨਹੀਂ, ਕੱਢਦਾ ਬਾਈ ਐ ਨਹੀਂ।
ਠੀਕ ਆ,
ਹੁਣ ਵੀ ਬਾਈ ਇਹਨੇ ਰੁਪਈਏ ਪੂਰੇ ਕਰ ਦੇਣੇ ਆ।
ਇਹ ਤਾਂ ਗੱਲ ਹੈਗੀ ਆ,
3 ਮਹੀਨੇ ਵੀ ਦੁੱਧ ਚੋ ਲਿਆ ਬਾਈ, ਦੋ ਛੱਡਤੀ ਤੇ ਧੰਨ ਧੰਨ ਕਰਾ ਦੇਣੀ ਬਾਈ।
ਬਹੁਤ ਆ ਜੀ। ਸਹੀ ਗੱਲ ਹੈ ਜੀ, ਵਾਧੇ ਵਾਲੀ ਚੀਜ਼ ਆ।
ਹਾਂ,
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਿੰਨਾਂ ਚੋਂ ਜੀ, ਨੰਬਰ ਸਕਰੀਨ ਤੇ ਲਗਾ।
ਬਾਕੀ ਥਣ ਚਵਾਈ ਦਾ ਬਾਈ ਯਾਰ ਤਿੰਨਾਂ ਪਸ਼ੂਆਂ ਦੀ ਜਿਹੜਾ ਥੱਲੇ ਆ ਕੇ ਬਹਿ ਗਿਆ ਬਾਈ, ਐ ਨਹੀਂ ਕੀ ਗੱਲ ਕੋਈ ਪਿੱਛੇ ਹਟ ਜਾਊਗਾ ਅਗਲਾ, ਇੱਕ ਨੰਬਰ ਹੀ ਹੈ।
ਠੀਕ ਹੈ ਜੀ, ਠੀਕ ਹੈ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।